ਨੈਸ਼ਨਲ ਕੈਡਿਟਸ ਕੋਰ ਦਾ ਸਾਲਾਨਾ ਸਾਂਝਾ ਸਿਖਲਾਈ ਕੈਂਪ ਜਲੰਧਰ ਦੀ ਇੱਕ ਯੂਨੀਵਰਸਿਟੀ ਵਿੱਚ ਸ਼ੁਰੂ ਹੋਇਆ, ਜਿਸ ਵਿੱਚ 600 ਐਨਸੀਸੀ ਕੈਡਿਟਸ ਹਿੱਸਾ ਲੈ ਰਹੇ ਨੇ। ਇਸ ਕੈਂਪ ਵਿੱਚ 102 ਕੈਡਿਟ ਥਲ ਸੈਨਾ ਦੇ ਕੌਮੀ ਕੈਂਪ ਦਿੱਲੀ 'ਚ ਹੋਣ ਵਾਲੇ ਮੁਕਾਬਲਿਆਂ ਲਈ ਸਿਖਲਾਈ ਲੈ ਰਹੇ ਨੇ ਅਤੇ ਇਹ ਜਲੰਧਰ ਐਨਸੀਸੀ ਗਰੁੱਪ ਦੀਆਂ 6 ਬਟਾਲੀਅਨਾਂ ਨਾਲ ਸੰਬੰਧਿਤ ਨੇ। ਕੈਂਪ ਕਮਾਂਡਰ ਕਰਨਲ ਵਿਨੋਦ ਜੋਸ਼ੀ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਕੈਂਪ ਬਹੁਮੁਖੀ ਮੰਤਵਾਂ ਨੂੰ ਧਿਆਨ 'ਚ ਰੱਖ ਕੇ ਲਗਾਇਆ ਗਿਆ ਹੈ, ਜਿਸ ਵਿੱਚ ਕੈਡਿਟਾਂ ਨੂੰ ਡਰਿਲ ਅਤੇ ਹਥਿਆਰਾਂ ਦੀ ਸਿਖਲਾਈ ਦੇ ਨਾਲ-ਨਾਲ ਫੀਲਡ 'ਚ ਕੰਮ ਕਰਨ, ਜੰਗ ਦੇ ਮਾਹੌਲ 'ਚ ਕੰਮ ਕਰਨ, ਨਕਸ਼ਿਆਂ ਨੂੰ ਸਮਝਣ ਸਮੇਤ ਹੋਰ ਸਰੀਰਕ ਕੰਮਕਾਰਾਂ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵਿਦਿਆਰਥੀਆਂ ਦੇ ਚਰਿੱਤਰ ਨਿਰਮਾਣ ਲਈ ਬਹੁਤ ਸਾਰੇ ਵਿਸ਼ੇਸ਼ ਲੈਕਚਰ ਵੀ ਰੱਖੇ ਗਏ ਨੇ। ਇਹਨਾਂ ਲੈਕਚਰਾਂ ਦੌਰਾਨ ਆਪਦਾ ਪ੍ਰਬੰਧਨ, ਮਹਿਲਾ ਸਸ਼ਕਤੀਕਰਨ, ਭਾਰਤੀ ਫੌਜਾਂ ਵਿੱਚ ਕਮਿਸ਼ਨ ਦੀ ਪ੍ਰਾਪਤੀ ਅਤੇ ਅਗਨੀਵੀਰ ਵਰਗੇ ਅਹਿਮ ਮੁੱਦਿਆਂ ਤੇ ਜਾਣਕਾਰੀ ਦਿੱਤੀ ਜਾਵੇਗੀ। ਕੈਂਪ ਦੇ ਪ੍ਰਸ਼ਾਸਨਿਕ ਅਧਿਕਾਰੀ ਕਰਨਲ ਦਲਜੀਤ ਔਲਖ ਨੇ ਦੱਸਿਆ ਕਿ ਇਹ ਕੈਂਪ 10 ਦਿਨਾਂ ਦਾ ਹੈ, ਜਿਸ ਵਿੱਚ ਹਿੱਸਾ ਲੈਣ ਵਾਲੇ ਕੈਡਿਟ ਯੂਨੀਵਰਸਿਟੀ ਵਿੱਚ ਹੀ ਰਹਿਣਗੇ। ਇਸ ਕੈਂਪ ਵਿੱਚ 5 ਐਨਸੀਸੀ ਸਹਾਇਕ ਅਫਸਰਾਂ ਅਤੇ 40 ਥਲ ਸੈਨਾ ਦੇ ਸਿਖਲਾਈ ਅਧਿਕਾਰੀਆਂ ਦੀ ਨਿਯੁਕਤੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਕੈਂਪ ਦੌਰਾਨ ਰੋਜ਼ਾਨਾ 14 ਘੰਟੇ ਕੈਡਿਟਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ।